ਸਤਿ ਸ਼੍ਰੀ ਅਕਾਲ ਜੀ। ਲਓ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਫੇਰ ਦੁਬਾਰਾ ਲੈ ਕੇ ਆ ਗਏ ਆਪਾਂ ਮਹਿੰਦਰਾ, ਤੇ ਬਹੁਤ ਡਿਮਾਂਡ ਸੀ ਜਿਹੜੀ ਕਮੈਂਟਾਂ ਦੇ ਵਿੱਚ ਆ ਰਹੀ ਸੀ, ਕਹਿੰਦੇ ਜੇ ਦੁਬਾਰੇ ਮਹਿੰਦਰਾ ਆਇਆ ਤਾਂ ਜ਼ਰੂਰ ਦੱਸਿਓ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਮਹਿੰਦਰਾ ਚਾਰ ਸੌ ਪਝੱਤਰ D I। Condition ਪੱਖੋਂ ਐਨ ਪੂਰਾ ਵਧੀਆ ਪਿਆ ਹੈਗਾ ਦੇਖੋ। ਤੇ ਇਹਦੇ ਮਾਡਲ ਦੀ ਵੀ ਗੱਲ ਕਰਾਂਗੇ ਤੇ ਤੁਹਾਨੂੰ ਰੇਟ ਵੀ ਦੱਸਾਂਗੇ। ਟਾਇਰ ਵਗੈਰਾ ਐਨ ਪੂਰੇ ਵਧੀਆ ਪਏ ਨੇ ਤੇ ਇਹ ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਤੇ ਕੰਡੀਸ਼ਨ ਵਗੈਰਾ ਐਨ ਪੂਰਾ ਵਧੀਆ ਪਿਆ, ਡੈਕ ਵਗੈਰਾ ਲੱਗਿਆ ਹੋਇਆ, ਛਤਰੀ ਵਗੈਰਾ ਐਨ ਪੂਰੀ ਵਧੀਆ ਪਈ ਆ, ਟਾਇਰ ਵਗੈਰਾ ਐਨ ਪੂਰੇ ਵਧੀਆ ਪਏ ਨੇ ਤੇ ਰਿੰਬ ਵਗੈਰਾ ਵੀ ਐਨ ਪੂਰੇ ਵਧੀਆ ਪਏ ਨੇ। ਜੇ ਮਗਰਾਟਾਂ ਦੇ ਵਿੱਚੋਂ ਦੀ ਗੱਲ ਕਰੀਏ ਤਾਂ ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਟਰੈਕਟਰ ਸਾਫ਼ ਪਿਆ, ਬੈਟਰੀ ਵੀ ਐਨ ਪੂਰੀ ਵਧੀਆ ਪਈ ਆ, ਨਵੀਂ ਆ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਉੱਨੀ ਸੌ ਅਠਾਨਵੇਂ ਆ। ਤੇ ਬਾਕੀ ਰੇਟ ਵੀ ਤੁਹਾਨੂੰ ਦੱਸਾਂਗੇ। ਤੇ ਨਿਕਲ ਵਗੈਰਾ ਸਾਰੇ ਦੇਖੋ ਪੰਪਾਂ ਦੇ ਐਨ ਪੂਰੇ ਵਧੀਆ ਪਏ ਨੇ ਤੇ ਟਾਇਰ ਮੂਹਰਲੇ ਵੀ ਐਨ ਪੂਰੇ ਵਧੀਆ ਪਏ ਨੇ। ਤੇ ਜਿਨ੍ਹਾਂ ਨੇ ਵੀ ਲੈਣਾ ਤੇ ਟਾਈਟਲ ਦੇ ਵਿੱਚ ਚੱਲੀ ਜਾਂਦਾ ਨੰਬਰ ਬਾਈ ਕੁਲਵਿੰਦਰ ਦਾ। ਤੇ ਸੋਮਵਾਰ ਨੂੰ ਟਰੈਕਟਰ ਸੀਗਾ ਮੰਡੀ ਦੇ ਵਿੱਚ, ਤੇ ਉੱਦਾਂ ਇਹ ਬਾਈ ਦਾ ਪਿੰਡ ਫਰਵਾਹੀ ਆ। ਟਾਈਟਲ ਦੇ ਵਿੱਚ ਚੱਲੀ ਜਾਂਦਾ ਨੰਬਰ, ਤੇ ਜਿਨ੍ਹਾਂ ਨੇ ਵੀ ਲੈਣਾ ਮਹਿੰਦਰਾ ਚਾਰ ਸੌ ਪਝੱਤਰ D I, ਤੇ ਪਿੱਛੋਂ ਵੀ ਕੰਡੀਸ਼ਨ ਪੂਰੇ ਪੱਖੋਂ ਵਧੀਆ ਪਿਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ ਮਹਿੰਦਰਾ ਚਾਰ ਸੌ ਪਝੱਤਰ D I, ਤੇ ਕਰ ਲਿਓ ਕੰਟੈਕਟ ਬਾਈ ਨਾਲ। ਛਤਰੀ ਵਗੈਰਾ ਪੂਰੀ ਵਧੀਆ ਲੱਗਿਆ ਹੋਇਆ, ਡੈਕ ਵਗੈਰਾ ਲੱਗਿਆ ਹੋਇਆ ਹੈਗਾ ਤੇ ਐਨ ਸਾਰਾ ਕੁਝ ਵਧੀਆ ਪਿਆ ਹੈਗਾ। ਪੈਰਦਾਨਾ ਵੀ ਐਨ ਪੂਰਾ ਵਧੀਆ ਸਾਫ਼ ਪਿਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ ਤੇ ਸਾਰਾ ਕੰਡੀਸ਼ਨ ਪੱਖੋਂ ਪੂਰਾ ਵਧੀਆ, ਐਨ ਵਧੀਆ ਲੱਗਦਾ। ਤੇ ਜਿਨ੍ਹਾਂ ਨੇ ਵੀ ਲੈਣਾ ਤੇ ਲੋਕਲ ਸੰਗਰੂਰ ਦਾ ਨੰਬਰ ਆ। ਤੇ ਜੇ ਹੁਣ ਰੇਟ ਦੀ ਗੱਲ ਕਰੀਏ ਤੇ ਮੰਡੀ ਦਾ ਰੇਟ ਹੈਗਾ ਜਿਹੜਾ ਦੋ ਲੱਖ ਤੀਹ ਹਜ਼ਾਰ ਰੁਪਈਆ, ਤੇ ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਆ ਜਿਹੜਾ ਉਹ ਹੋ ਜਾਊਗਾ ਤੁਹਾਡਾ। ਮੰਡੀ ਦਾ ਰੇਟ ਆ ਦੋ ਲੱਖ ਤੀਹ ਹਜ਼ਾਰ ਰੁਪਏ ਦਾ। ਤੇ ਕੰਡੀਸ਼ਨ ਪੱਖੋਂ ਪੂਰਾ ਟਰੈਕਟਰ ਵਧੀਆ। ਤੇ ਜਿਨ੍ਹਾਂ ਨੇ ਵੀ ਲੈਣਾ ਮਹਿੰਦਰਾ D I ਚਾਰ ਸੌ ਪਝੱਤਰ, ਤੇ ਕਹਿੰਦੇ ਲਾਲ ਰੰਗ ਦਾ ਕਰੀ ਜਾਂਦਾ ਹੈ ਕਮਾਲ ਮਹਿੰਦਰਾ, ਤੇ ਲੈ ਲਓ ਜੀ, ਕਰ ਲਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ। ਤੇ ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ, ਸੌਰੀ ਪੇਜ ਨੂੰ ਕਰ ਲਿਓ ਫੋਲੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਰ ਲਿਓ ਜੀ ਕੰਟੈਕਟ ਜਿਨ੍ਹਾਂ ਨੇ ਚਾਰ ਸੌ ਪਝੱਤਰ D I ਲੈਣਾ ਹੈਗਾ। ਤੇ ਕੰਡੀਸ਼ਨ ਪੱਖੋਂ ਪੂਰਾ ਵਧੀਆ ਹੈਗਾ ਤੇ ਐਨ ਪਿੱਛੋਂ ਵੀ ਐਨ ਪੂਰਾ ਕੰਡੀਸ਼ਨ ਵਧੀਆ, ਡੰਡਾ ਵਗੈਰਾ ਸਾਰਾ ਨਾਲ ਤੇ ਪਿੱਛੋਂ ਲਿਫਟ ਲੁਫਟ ਐਨ ਸਾਰਾ ਕੁਝ ਵਧੀਆ। ਤੇ ਪਿੱਛੋਂ ਤੁਹਾਨੂੰ ਦਿਖਾਉਣੇ ਆ, ਉਹ ਦੇਖੋ ਇੱਥੋਂ ਵੀ ਕਹਿੰਦੇ ਪੂਰਾ ਵਧੀਆ ਪਿਆ ਹੈਗਾ। ਲਓ ਜੀ, ਸਾਰੇ ਪਾਸੋਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਜਿਨ੍ਹਾਂ ਨੇ ਵੀ ਲੈਣਾ ਮਹਿੰਦਰਾ ਚਾਰ ਸੌ ਪਝੱਤਰ D I ਤਾਂ ਕਰ ਲਿਓ ਕੰਟੈਕਟ, ਨੰਬਰ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ ਹੈਗਾ। ਤੇ ਕੰਡੀਸ਼ਨ ਪੱਖੋਂ ਐਨ ਪੂਰਾ ਵਧੀਆ ਇਹਦਾ। ਤੇ ਰੇਟ ਦੀ ਗੱਲ ਕਰੀਏ ਤੇ ਦੋ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜਿਹੜਾ ਮਾਣ ਤਾਨ ਹੋ ਜਾਊਗਾ। ਤੇ ਜੇ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਨਾ ਤੇ ਜੀ ਆਪਣੇ ਪੇਜ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਮਿਹਰਬਾਨੀ। ਤੇ ਕਰ ਲਿਓ ਜੀ ਵੀਡੀਓ, ਕਰ ਲਿਓ ਜਿਨ੍ਹਾਂ ਨੇ ਲੈਣਾ ਸੰਪਰਕ।